ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਅੱਜ ਜੇਠ ਮਹੀਨੇ ਦੀ ਸੰਗਰਾਂਦ ਆ ਤੇ ਆਪਾਂ ਸਾਈਕਲਾਂ ਤੋਂ ਸ੍ਰੀ ਫਤਿਹਗੜ੍ਹ ਸਾਹਿਬ ਜਾ ਰਹੇ ਹਾਂ ਤੇ ਨਾਲ ਮੇਰੇ ਹੈਗਾ ਹਰਨੂਰ ਵੀਰ ਤੇ ਨਾਲ ਹੈਗਾ ਆਪਣਾ ਤੀਰਥ ਰਾਣਾ ਤੇ ਤਿੰਨੇ ਜਣੇ ਸਾਈਕਲਾਂ ਤੇ ਜਾ ਰਹੇ ਹਾਂ। 3 ਵੱਜ ਚੱਲੇ ਆ ਤੇ ਦੇਖਦੇ ਹਾਂ ਆਪਾਂ ਕਿੰਨੇ ਵਜੇ ਪਹੁੰਚਦੇ ਹਾਂ। ਤੇ ਬਸ ਤੁਸੀਂ ਇੱਦਾਂ ਹੀ ਆ ਨਾ ਆਪਣੇ ਨਾਲ ਬਣੇ ਰਹੋ ਤੇ ਤੁਹਾਨੂੰ ਕਰਾਉਂਦੇ ਆਪਾਂ ਸ੍ਰੀ ਫਤਿਹਗੜ੍ਹ ਸਾਹਿਬ ਦੇ ਦਰਸ਼ਨ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਵੀ ਆਪਾਂ ਇਸ ਨੂੰ ਪਹੁੰਚ ਚੱਲੇ ਹਾਂ ਤੇ ਹੌਲੀ ਹੌਲੀ ਆਪਾਂ ਸਾਰੇ ਬੰਦਿਆਂ ਨੇ ਇੱਕਣੀ ਫਤਿਹ ਕਰ ਦੇਣੇ ਆ। ਥਕਾਵਟ ਥਕੂਵਟ ਕੁਛ ਨਹੀਂ ਹੈਗੀ, ਸਭ ਓਕੇ ਆ। ਤਿੰਨੇ ਬੰਦੇ ਆਪਣੇ ਕੈੜੇ ਨੇ, ਖਿੱਚ ਲੈਣਾ ਆਪਾਂ ਨੇ ਕੰਮ ਅੱਜ। ਪਤਾ ਹੀ ਆਪਾਂ ਹੁਣ ਖੰਨੇ ਪਹੁੰਚ ਚੁੱਕੇ ਹਾਂ ਤੇ ਹੌਸਲੇ ਆਪਣੇ ਪੂਰੇ ਬੁਲੰਦ ਨੇ। ਕਹਿੰਦੇ ਨਹੀਂ ਹੁੰਦੇ, ਕਹਿੰਦੇ ਔਖੀ ਗੱਲ ਨਾ ਕੋਈ ਜਹਾਨ ਉੱਤੇ, ਪਰ ਕਰਨਾ ਸਦਾ ਆਰੰਭ ਔਖਾ। ਹੌਸਲੇ ਹੋਣ ਬੁਲੰਦ ਚੁੱਕ ਪਹਾੜ ਦਈਏ, ਬਿਨ ਹੌਸਲੇ ਚੁੱਕਣਾ ਖੰਭ ਔਖਾ ਨਾ। ਤੇ ਪਹੁੰਚ ਚੱਲੇ ਆਪਾਂ ਖੰਨੇ ਆ ਗਏ। ਤੇ ਸਭ ਤੋਂ ਪਹਿਲਾਂ ਫਿਜ਼ੀਕਲ ਫਿੱਟ ਹੋਣ ਤੋਂ ਪਹਿਲਾਂ ਆਪਣਾ ਮਾਈਂਡ ਫਿੱਟ ਹੋਣਾ ਚਾਹੀਦਾ। ਤੇ ਅਸੀਂ ਬਸ ਸੋਚਿਆ ਹੀ ਸੀਗਾ ਤੇ ਮੰਨ ਲਓ 50% ਤਾਂ ਉਦੋਂ ਹੀ ਕਰਤਾ ਸੀਗਾ ਤੇ ਅੱਜ ਅਸੀਂ ਕਰ ਵੀ ਦਿੱਤਾ। ਤੇ ਆਪਣੇ ਨਾਲ ਹਰਨੂਰ ਵੀਰ ਆ, ਜਿਹਨੇ 75 ਡੇ ਵਰਕਆਊਟ ਕਰਿਆ ਸੀਗਾ ਤੇ ਅੱਜ 75 ਉਹਦਾ ਲਾਸਟ ਵਰਕ ਡੇ ਆ। ਤੇ 2 ਵਜੇ ਉੱਠਦਾ ਸੀਗਾ ਡੇਲੀ ਤੇ ਗਰਾਊਂਡ ਜਾਂਦਾ ਸੀਗਾ। ਅੱਜ ਉਹਦਾ ਜਿਹੜਾ ਚੈਲੰਜ ਸੀਗਾ ਪੂਰਾ ਹੋ ਗਿਆ ਤੇ ਸ਼ੁਕਰਾਨੇ ਵਜੋਂ ਅਸੀਂ ਚੱਲੇ ਅੱਜ ਫਤਿਹਗੜ੍ਹ ਸਾਹਿਬ। ਸੰਗਰਾਂਦ ਦਾ ਦਿਹਾੜਾ ਵੀ ਆ ਤੇ ਤੁਹਾਨੂੰ ਕਰਾਉਣਾ ਗੁਰਦੁਆਰਾ ਦਰਸ਼ਨ। ਲਓ ਵੀ ਆਪਾਂ ਗੋਬਿੰਦਗੜ੍ਹ ਦਾ ਪੁਲ ਚੜ੍ਹਨ ਲੱਗੇ ਆ ਤੇ ਆਪਣੇ ਨਾਲ ਆ ਰਹੇ ਨੇ।
ਲੱਗਦਾ ਜ਼ੋਰ ਪੱਟਾਂ ਦਾ ਪੂਰਾ ਪੁਲ ਚੜ੍ਹਦੇ ਆ।
ਹੁਣ ਪੂਰਾ ਪੱਟਾਂ ਦਾ ਜ਼ੋਰ ਲੱਗਿਆ ਪਿਆ ਤੇ ਝੋਟੇ ਕੈੜੀ ਨੇ ਪਰ ਖਿੱਚੀ ਜਾਂਦੇ ਨੇ। ਆਹ ਸਾਡਾ ਇੱਕ ਬੰਦਾ ਆਉਂਦਾ ਪਿੱਛੇ।
ਇਹ ਮੈਨੂੰ ਲੱਗਦਾ ਬੱਸ ਚਾੜ੍ਹਨਾ ਪੈਣਾ।
ਇਹ ਆਉਂਦੇ ਹੋਏ ਉਹਨੂੰ ਬੱਸ ਨਾਲ ਜਾਣਾ, ਆਉਂਦੇ ਹੋਏ ਸਾਨੂੰ ਬੱਸ ਨਾਲ ਚਾੜ੍ਹਨਾ ਪੈ ਜਾਵੇ, ਪਰ ਨਹੀਂ ਬੰਦਾ ਕੈੜਾ।
ਤੁਰਦੇ ਹੋਏ ਇਹਨੂੰ ਚਾਰ ਤੇ ਅੱਧਾ ਕਿਲੋ ਗੁੜ।
ਜੇ ਕਹਿੰਦੇ ਜ਼ੋਰ ਲੱਗਦਾ ਤਾਂ ਸਵਾਦ ਵੀ ਆਉਂਦਾ ਨਾ। ਹੁਣ ਆਪਾਂ ਫਲੈਕਸ ਜਾ ਰਹੇ ਹਾਂ, ਕੋਈ ਪੈਡਲ ਨਹੀਂ ਮਾਰ ਰਹੇ। ਚੜ੍ਹਦੇ ਨੂੰ ਜ਼ੋਰ ਲੱਗਦਾ, ਜਦੋਂ ਆਪਾਂ ਪੁਲ ਉਤਰਦੇ ਹਾਂ ਫਿਰ ਤਾਂ ਆਪ ਹੀ ਬੰਦਾ ਖਿੱਚ ਜਾਂਦਾ ਫਲੈਕਸ। ਜਾ ਰਹੇ ਹਾਂ ਬਸ, ਨਾਲ ਆਪਣੇ ਹਨੀ ਵੀਰ ਵੀ ਆ। ਹੁਣ ਤਾਂ ਨਹੀਂ ਜ਼ੋਰ ਲੱਗਦਾ ਬਾਈ, ਹੁਣ ਤਾਂ ਭੱਜਿਆ ਜਾਂਦਾ, ਹੁਣ ਤਾਂ ਪੂਰਾ ਮਤਲਬ ਹਵਾ ਦੇ।
ਨਾ ਨਾ ਬਾਈ, ਜਮੇ ਨਹੀਂ ਲੱਗਦਾ।
ਉਹ ਸਾਡਾ ਇੱਕ ਬੰਦਾ ਆਉਂਦਾ ਪਿੱਛੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲਓ ਵੀ ਆਪਾਂ ਪਹੁੰਚ ਚੁੱਕੇ ਹਾਂ ਸ੍ਰੀ ਫਤਿਹਗੜ੍ਹ ਸਾਹਿਬ ਤੇ ਕੋਈ ਥਕਾਵਟ ਨਹੀਂ, ਬਿਨਾਂ ਰੁਕੇ ਆ ਗਏ ਆਪਾਂ।
ਲਓ ਵੀ ਹੁਣ ਆਪਣੀ ਘਰ ਵਾਪਸੀ ਹੋ ਰਹੀ ਆ। ਮੱਥਾ ਟੇਕ ਲਿਆ, ਵਧੀਆ ਦਰਸ਼ਨ ਹੋਏ, ਲੰਗਰ ਲੰਗਰ ਛਕਿਆ, ਓਕੇ ਰਿਪੋਰਟਾਂ ਨੇ, ਹੌਸਲੇ ਪੂਰੇ ਨੇ। ਤੇ ਹੁਣ ਵੀ ਬਸ ਆਇਆ ਵੀ ਖਿੱਚ ਲੈਣਾ ਕੰਮ, ਕੋਈ ਚੱਕਰ ਹੀ ਨਹੀਂ ਹੈਗਾ, ਠੀਕ ਹੈ। ਲਓ ਵੀ ਹੁਣ ਆਪਾਂ ਜੂਸ ਪੀਣ ਲੱਗੇ ਆ। ਲਓ ਵੀ ਹੁਣ ਅਸੀਂ ਪੀਣ ਲੱਗੇ ਆ ਜੂਸ ਤੇ ਹੌਸਲੇ ਪੂਰੇ ਕਾਇਮ ਹੈ ਬਾਈ, ਹਨਾ? ਥੱਕੇ ਥੁੱਕੇ ਤਾਂ ਨਹੀਂ ਕੋਈ? ਬਸ ਪੂਰੇ ਓਕੇ ਆ। ਤੇ ਬਸ ਤੁਰਨ ਲੱਗ ਰਿਹਾ ਜੂਸ ਪੀ ਕੇ, ਬਾਕੀ ਆਪਾਂ ਓਕੇ। ਲਓ ਵੀ ਮੋਟਰ ਚੱਲਦੀ ਸੀਗੀ, ਤਾਜ਼ਾ ਪਾਣੀ ਭਰਿਆ, ਖੜੇ ਨੇ ਆਪਣੇ ਗੱਡੀਆਂ ਤੇ ਉਹ ਖੜਾ ਆਪਣਾ ਸਾਥੀ ਪਾਣੀ ਪੀ ਰਿਹਾ, ਤਾਜ਼ਾ ਪਾਣੀ ਮੋਟਰ ਦਾ ਵਧੀਆ। ਲਓ ਵੀ ਆਪਾਂ ਇਕਲਾਹੇ ਪਹੁੰਚ ਗਏ, ਖੰਨਾ ਕ੍ਰਾਸ ਕਰਤਾ ਤੇ ਮੋਟਰ ਚੱਲਦੀ ਸੀਗੀ, ਤਾਜ਼ਾ ਪਾਣੀ ਪੀ ਕੇ ਹਟਿਆ ਹੁਣੀ, ਪਾਣੀ ਪੂਣੀ ਭਰ ਲਿਆ, ਬਸ ਹੁਣ ਜਾਣ ਦੀ ਤਿਆਰੀ ਆ। ਲਓ ਵੀ ਆਪਾਂ ਫਤਿਹਗੜ੍ਹ ਸਾਹਿਬ ਥੋੜਾ ਰੁਕੇ ਸੀਗੇ ਰੈਸਟ ਕਰਨ ਲਈ ਤੇ ਬਾਕੀ ਕੰਮ ਓਕੇ ਆ ਤੇ ਹੁਣ ਬਸ ਤੁਰਨ ਲੱਗੇ ਆ। ਥੋੜਾ ਰਹਿ ਗਿਆ ਆਪਣਾ, 10 ਕੁ ਕਿਲੋਮੀਟਰ ਰਹਿ ਗਿਆ ਤੇ ਫਿਰ ਅਸੀਂ ਜਰਗ ਪਿੰਡ ਪਹੁੰਚਣ ਵਾਲੇ ਆ। ਤੇ ਬਸ ਕਰ ਲਈਆਂ ਅਸੀਂ ਸਾਈਕਲੀਆਂ ਪੂਰੇ ਸਾਡੇ ਰੈਡੀਆਂ ਨੇ, ਝੋਟੇ ਦਬਦੇ ਨਹੀਂ ਹੈਗੇ ਜਮਾਂ ਵੀ। ਆਹ ਤਾਂ ਝੋਟਾ ਸਾਡਾ ਬਾਹਲਾ ਸਿਰਿਆ ਉਹ ਵਾਲਾ, ਤਾਂ ਕਹਿੰਦਾ ਹੁਣ ਖਿੱਚ ਕੇ ਲੈ ਜਾ। ਬਸ ਤਿਆਰੀ ਆ, ਚਲੋ ਮਿਲਦੇ ਆ ਫਿਰ ਆਪਾਂ ਜਰਗ, ਵੀਡੀਓ ਬਣਾਉਣੇ ਪਹੁੰਚ ਕੇ, ਠੀਕ ਆ। ਲਓ ਵੀ ਆਪਾਂ ਜਰਗ ਪਹੁੰਚ ਚੱਲੇ ਆ ਤੇ ਆ ਗਏ ਆਪਣੇ ਨਾਲ ਵੀਰ ਹੋਣੀ ਸਾਰੇ। ਥੋੜੀ ਗਰਮੀ ਜ਼ਿਆਦਾ ਸੀਗੀ, ਆਉਂਦੇ ਨੂੰ ਤੁਹਾਨੂੰ ਪਤਾ ਥੋੜਾ ਟਾਈਮ ਲੱਗ ਜਾਂਦਾ ਹੁੰਦਾ ਨਾ। ਤੇ ਸਵੇਰੇ ਤਾਂ ਵਧੀਆ ਵਾਟ ਨਿਕਲੀ ਆ, ਹੁਣ ਵੀ ਨਿਕਲੀ ਆ, ਪਰ ਰੁਕੇ ਤਾਂ ਅਸੀਂ ਹੁਣ ਵੀ ਨਹੀਂ, ਪਰ ਥੋੜੀ ਗਰਮੀ ਕਰਕੇ ਤੁਹਾਨੂੰ ਪਤਾ ਥੋੜੀ ਥਕਾਵਟ ਜੀ ਕਹਿ ਸਕਦੇ ਆ, ਪਰ ਮੰਨਦੇ ਨਹੀਂ ਹੈਗੇ, ਆਪਣੇ ਚੋਬਰ ਪੂਰੇ ਕੈੜੇ ਨੇ। ਲਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਆਪਣੇ ਜਿੱਥੋਂ ਆਪਾਂ ਸ਼ੁਰੂ ਕਰਿਆ ਸੀ ਉੱਥੋਂ ਆਪਾਂ ਪਹੁੰਚ ਚੁੱਕੇ ਹਾਂ। ਯਾਤਰਾ ਬਹੁਤ ਵਧੀਆ ਰਹੀ ਹੈ ਨਾ, ਦਰਸ਼ਨ ਬਹੁਤ ਵਧੀਆ ਹੋਏ ਤੇ ਚੋਬਰ ਆਪਣੇ ਪੂਰੇ ਕੈੜੇ ਰਹੇ, ਨਾ ਜਾਂਦੇ ਹੋਏ ਰੁਕਿਆ ਨਾ ਆਉਂਦੇ ਹੋਏ ਰੁਕਿਆ। ਤੇ ਜਾਂਦੇ ਹੋਏ ਤਾਂ ਰੁਕਣਾ ਹੀ ਕੀ ਸੀ, ਆਉਂਦੇ ਹੋਏ ਬਸ ਜੂਸ ਜਾਸ ਪੀਤਾ, ਹੋਰ ਤਾਂ ਕੁਝ ਪੀਤਾ ਨਹੀਂ। ਤੇ ਪਹੁੰਚ ਗਏ ਆਪਾਂ, ਪਿੱਛੇ ਤੁਸੀਂ ਬੋਰਡ ਵੀ ਦੇਖ ਸਕਦੇ ਹੋ ਜਰਗ ਦਾ। ਤੇ ਬਹੁਤ ਵਧੀਆ ਰਹੇ ਚੋਬਰ। ਕੋਈ ਓਕੇ ਰਿਪੋਰਟ ਆ, ਥੱਕਿਆ ਥੁੱਕਿਆ ਤਾਂ ਨਹੀਂ ਕੋਈ ਤੁਹਾਡੇ ਚੋਂ?
ਨਾ, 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 ਨਾ।
ਹਨਾ, ਆਪਾਂ ਫਿਰ ਚੱਲਾਂਗੇ ਅਗਲੀ ਵਾਰ।
ਹਾਂ, ਹਾਂ।
ਵਾਹ, ਠੀਕ ਆ।